ਧੰਨ ਧੰਨ ਬਾਬਾ ਵੀਰ ਸਿੰਘ ਨੌਰੰਗਾਬਾਦੀ ਦੀ ਪਾਵਨ ਯਾਦ ਵਿੱਚ ਸਲਾਨਾ ਜੋੜ ਮੇਲਾ ਗੁਰਦੁਆਰਾ ਧੰਨ ਧੰਨ ਬਾਬਾ ਵੀਰ ਸਿੰਘ ਜੀ, ਪਿੰਡ ਅਸਮਾਨ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸੰਤ ਬਾਬਾ ਜਰਨੈਲ ਸਿੰਘ ਤੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਬੜੀ ਸ਼ਰਧਾ ਪ੍ਰੇਮ ਨਾਲ ਮਨਾਇਆ। ਇਸ ਮੌਕੇ ਸੰਪਰਦਾ ਦੇ ਮੌਜੂਦਾ ਮੁਖੀ ਬਾਬਾ ਕੁਲਦੀਪ ਸਿੰਘ ਗੁਰਦੁਆਰਾ ਝਾੜ ਸਾਹਿਬ ਵਾਲੇ ਵੀ ਦਲ ਪੰਥ ਸਮੇਤ ਨਗਰ ਵਿੱਚ ਪਹੁੰਚੇ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਦੇ ਉਪਰੰਤ ਦੀਵਾਨ ਸਜਾਏ ਗਏ। ਕਬੱਡੀ ਦੇ ਮੈਚ, ਜਿਸ ਵਿੱਚ ਫਿਰੋਜ਼ਪੁਰ ਦੀ ਟੀਮ ਜੇਤੂ ਰਹੀ। ਇਸ ਦੇ ਨਾਲ ਘੋੜ ਦੌੜ, ਮਹੱਲਾ ਤੇ ਗੱਤਕਾ ਵੀ ਖੇਡਿਆ ਗਿਆ। ਇਸ ਤੋਂ ਇਲਾਵਾ ਮਹਾਂਪੁਰਖ ਗੁਰਪਿੰਦਰ ਸਿੰਘ ਸਤਲਾਣੀ ਵਾਲੇ, ਸੰਤ ਬਾਬਾ ਗੁਰਦੇਵ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਜਿਹੜੇ ਮਹਾਂਪੁਰਖ ਮੌਕੇ ਤੇ ਪਹੁੰਚੇ ਤੇ ਇਲਾਕੇ ਦੀਆਂ ਸੰਗਤਾਂ ਨੇ ਪਹੁੰਚ ਕੇ ਇਸ ਮੌਕੇ ਆਪਣੀ ਹਾਜ਼ਰੀ ਲਵਾਈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਲੈ ਚਮਕੌਰ ਦੀ ਪੈ ਗਈ ਕਬੱਡੀ। ਜਿਹਨੇ ਪੈਸੇ ਪੂਸੇ ਲਾਉਣੇ ਦੱਸ ਦੇ ਵੀਰ, ਕਿਉਂਕਿ ਮੈਨੂੰ ਇੱਧਰ ਆਉਣਾ ਥੋੜਾ ਔਖਾ, ਮੈਂ ਇੱਧਰ ਆਵਾਜ਼ ਨਹੀਂ ਆਉਂਦੀ ਮੁੜ ਕੇ। ਇੱਧਰ ਰੇਂਜ ਟੁੱਟ ਜਾਂਦੀ ਆ, ਇੱਧਰ ਰੇਂਜ ਟੁੱਟਦੀ, ਇੱਧਰ ਨਹੀਂ ਰੇਂਜ ਟੁੱਟਦੀ, ਇੱਧਰ ਨਹੀਂ ਰੇਂਜ ਟੁੱਟਦੀ, ਇੱਧਰ ਨਹੀਂ। ਖਿੱਚ ਮਾਰ ਅੱਠ ਗੱਭਰੂ, ਬੱਲੇ ਬੱਲੇ ਬੱਲੇ, ਖਿੱਚ ਖਿੱਚ, ਹੁਣ ਨਾ ਛੱਡੀ, ਹੁਣ ਨਾ ਛੱਡੀ, ਹੁਣ ਨਾ ਛੱਡੀ, ਖਿੱਚ ਲਾ, ਖਿੱਚ ਲਾ, ਤਾੜੀ ਮਾਰ ਦੇ, ਗੁੱਟ ਫੜ ਕੇ ਬਣਾ ਲਿਆ। ਕੋਈ ਥਾਪਾ ਹੀ ਵੱਜਦਾ, ਜ਼ੋਰ ਬਿਨਾ ਪੱਟਣ ਨੂੰ ਥਾਪੀ ਵੱਜਦੀ ਨਹੀਂ। ਇਹ ਜ਼ੋਰ ਦੀ ਗੱਲ ਹੈ। ਜੰਗੀ ਹੋਰ ਲਾ ਲਓ, ਜੰਗੀ ਜਹਾਜ਼, ਜੰਗੀ ਲੈਂਡ ਹੋ ਗਿਆ। ਜੰਗੀ ਬਾਬਾ ਜੀ, ਬਾਬਾ ਗੁਰਪਿੰਦਰ ਸਿੰਘ ਜੰਗੀ, ਇਹ ਹਾਸਾ ਦਾ, ਇਹ ਹਾਸੇ ਵੜਦਾ ਜੰਗੀ, ਜੰਗੀ ਹਾਸਾ ਵੜਦਾ। ਉਧਰ ਸਿੰਘ ਸਾਹਿਬ ਸ੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ, ਗੁਰਦੁਆਰਾ ਝਾੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਉਸਮਾਨ ਵਾਲੇ ਜੋ ਅ, ਭਾਰੀ ਜੋੜ ਮੇਲੇ ਬਾਬਾ ਵੀਰ ਸਿੰਘ ਦੀ ਯਾਦ ਵਿੱਚ ਮਨਾਏ ਜਾਂਦੇ ਆ, ਪਰਸੋਂ ਰੋਜ਼ ਤੋਂ ਸਹਿ- ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ। ਅੱਜ ਭੋਗ ਪਾਉਣ ਤੋਂ ਬਾਅਦ ਦਰਬਾਰ ਕੀਰਤਨ ਲਗਾਏ ਗਏ, ਰਾਗੀ ਢਾਡੀ ਕਵਿਸ਼ਰੀ ਜਥੇ ਲੱਗੇ ਤੇ ਇਹ ਸੰਤ ਮਹਾਂਪੁਰਸ਼ ਬਾਬਾ ਝਾੜ ਸਾਹਿਬ ਵਾਲੇ, ਉਹਨਾਂ ਦੀ ਅ, ਰਹਿਨਮਾਈ ਹੇਠ ਬਾਬਾ ਕੁਲਦੀਪ ਸਿੰਘ ਜੀ ਮੁੱਖ ਸੇਵਾਦਾਰ ਉੱਥੋਂ ਦੇ, ਉਹਨਾਂ ਦੀ ਦੇਖ ਰੇਖ ਹੇਠਾਂ ਇਹ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਉਸ ਤੋਂ ਬਾਅਦਾਂ ਭੋਗ ਪੈਣ ਤੋਂ ਉਪਰੰਤ ਰਾਗੀ ਢਾਡੀਆਂ ਤੋਂ ਉਪ- ਉਪਰੰਤ ਘੋੜ ਦੌੜ ਕੀਤੀ ਗਈ ਆ। ਘੋੜ ਦੌੜ ਤੋਂ ਬਾਅਦ ਆ ਵੱਡੇ ਟੂਰਨਾਮੈਂਟ ਕਬੱਡੀ ਦੇ ਕੀਤੇ ਗਏ ਆ। ਉਸ ਤੋਂ ਬਾਅਦ ਆ ਜਿਹੜਾ ਇਹ ਅ, ਸਮਾਪਤੀ ਕੀਤੀ ਗਈ ਆ। ਹੋਰ ਸੰਪਰਦਾਵਾਂ ਜਿਹੜੀਆਂ ਹੈ, ਕਾਫੀ ਵੱਡੇ ਪੱਧਰ ਤੇ ਉਤਸ਼ਾਹ ਦੇ ਨਾਲ ਇੱਥੇ ਆਉਂਦੀਆਂ ਨੇ ਤੇ ਵੱਡੇ ਪੱਧਰ ਤੇ ਜਿਹੜਾ ਇੱਥੇ ਜਿਹੜਾ ਪ੍ਰੋਗਰਾਮ ਆ, ਹਰ ਸਾਲ ਦੀ ਤਰ੍ਹਾਂ ਪਿੰਡ ਉਸਮਾਨ ਵਾਲੇ ਵਿੱਚ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਨਗਰ ਉਸਮਾਨ ਵਾਲਾ ਦਰਬਾਰ ਬਾਬਾ ਵੀਰ ਸਿੰਘ ਜੀ। ਸੋ ਸਾਧ ਸੰਗਤ ਜੀ, ਅੱਜ ਦਾ ਸਾਲਾਨਾ ਜੋੜ ਮੇਲਾ ਸਤਾਈ ਤੋਂ ਉਨੱਤੀ ਮਾਘ ਨੂੰ ਮਹਾਂਪੁਰਖ ਝਾੜ ਸਾਹਿਬ ਵਾਲੇ ਬਾਬਾ ਕੁਲਦੀਪ ਸਿੰਘ ਦੀ ਰਹਿਨਮਾਈ ਹੇਠ ਪਿੰਡ ਸਮਾਨ ਵਾਲਾ ਮਹੰਤ ਜਰਨੈਲ ਸਿੰਘ ਤੇ ਸਾਰਾ ਨਗਰ ਨਿਵਾਸੀ ਸਾਧ ਸੰਗਤ ਪਿੰਡ ਸਮਾਨ ਵਾਲੇ ਦੀ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੀ ਯਾਦ ਵਿੱਚ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਗੇਟ ਬੰਦ ਕਰ ਦੇ।
ਇਸ ਸਾਲਾਨਾ ਜੋੜ ਮੇਲੇ ਵਿੱਚ ਦਲ ਪੰਥ ਬਾਬਾ ਵੀਰ ਸਿੰਘ ਜੀ, ਸਾਰਾ ਸਮੂਹ ਦਲ ਪੰਥ ਤੇ ਮਹਾਂਪੁਰਖ ਗੱਦੀ ਨਸ਼ੀਨ ਬਾਬਾ ਕੁਲਦੀਪ ਸਿੰਘ ਜੀ ਅਤੇ ਦਲ ਪੰਥ ਦੇ ਜਥੇਦਾਰ, ਘੋੜਿਆਂ ਦੇ ਸੇਵਾਦਾਰ ਫੌਜਾਂ ਸਮੇਤ ਬਾਬਾ ਜੀ ਦਲ ਲੈ ਕੇ ਨਗਰ ਸਮਾਨ ਵਾਲੇ ਪਹੁੰਚੇ। ਉਸ ਤੋਂ ਉਪਰੰਤ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ। ਭੋਗਾਂ ਤੋਂ ਉਪਰੰਤ ਸੁੰਦਰ ਦੀਵਾਨ ਸਜਾਏ ਗਏ। ਦੀਵਾਨਾਂ ਦੇ ਵਿੱਚ ਬੇਅੰਤ ਰਾਗੀ ਢਾਡੀ ਜਥਿਆਂ ਨੇ ਹਾਜ਼ਰੀਆਂ ਭਰੀਆਂ, ਗੁਰੂ ਦਾ ਹਰਜਸ ਸਰਵਣ ਕਰਾਇਆ। ਉਸ ਤੋਂ ਉਪਰੰਤ ਸਟੇਜ ਤੇ ਸ੍ਰੀ ਮਾਨ ਸੰਤ ਬਾਬਾ ਗੁਰਪਿੰਦਰ ਸਿੰਘ ਜੀ ਸਤਲਾਣੀ ਸਾਹਿਬ ਵਾਲੇ ਮਹਾਂਪੁਰਖਾਂ ਨੇ ਵੀ ਹਾਜ਼ਰੀ ਭਰੀ। ਬਾਬਾ ਹੀਰਾ ਸਿੰਘ ਝੂਲਣੇ ਮਹਿਲ ਵਾਲੇ, ਉਹਨਾਂ ਮਹਾਂਪੁਰਖਾਂ ਹਾਜ਼ਰੀ ਭਰੀ ਅਤੇ ਹੋਰ ਇਲਾਕੇ ਦੇ ਪਤਵੰਤੇ ਸੱਜਣ ਅਨੇਕਾਂ ਮਹਾਂਪੁਰਖ ਸੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਵੀ ਹਾਜ਼ਰੀ ਭਰੀ। ਹੋਰ ਮਹਾਂਪੁਰਖਾਂ ਨੇ ਇੱਥੇ ਨਤਮਸਤਕ ਹੋ ਕੇ ਮਹਾਂਪੁਰਖਾਂ ਦੇ ਜੋੜ ਮੇਲੇ 'ਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਸਵੇਰ ਤੋਂ ਹੀ ਚਾਹ ਪਕੌੜਿਆਂ ਦਾ ਲੰਗਰ, ਮਠਿਆਈ ਦਾ ਲੰਗਰ ਤੇ ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ। ਸੋ ਪਿਛਲੇ ਪਹਿਰ ਬਾਬਾ ਜੀ ਨੇ ਕਬੱਡੀਆਂ ਕਰਾਈਆਂ, ਉਪਰੰਤ ਘੋੜ ਦੌੜ, ਸਿੰਘਾਂ ਨੇ ਘੋੜ ਦੌੜਾਂ ਕੀਤੀਆਂ, ਨੇਜੇਬਾਜ਼ੀ ਕੀਤੀ ਤੇ ਸਮੂਹ ਸਾਧ ਸੰਗਤ ਨੇ ਮਹੱਲਾ ਵੇਖਿਆ। ਸੋ ਬੜੇ ਜੌਹਰ ਜਹਾਰ ਨਾਲ ਮਹੱਲਾ ਖੇਡਿਆ ਗਿਆ। ਸਿੰਘਾਂ ਨੇ ਘੋੜੇ ਭਜਾਏ, ਸਿੰਘਾਂ ਨੇ ਗੱਤਕੇ ਦੇ ਜੌਹਰ ਵਿਖਾਏ। ਸੋ ਇਹ ਸਾਰਾ ਹੀ ਜਿਹੜਾ ਸੰਦੇਸ਼ ਆ ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਗੁਰਦੁਆਰਾ ਝਾੜ ਸਾਹਿਬ ਰਤੋਕਿਆਂ ਵਾਲੇ ਮਹਾਂਪੁਰਖਾਂ ਦੀ ਰਹਿਨਮਾਈ ਹੇਠ ਹੋਇਆ। ਸੋ ਇਸ ਨਗਰ ਦੇ ਮਹੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਨੇ ਆਈਆਂ ਸੰਗਤਾਂ ਨੂੰ ਬਹੁਤ ਪਿਆਰ ਕੀਤਾ, ਆਈਆਂ ਸੰਗਤਾਂ ਨੂੰ ਸਨਮਾਨ ਕੀਤਾ, ਸੰਤਾਂ ਮਹਾਂਪੁਰਖਾਂ ਨੂੰ ਸਨਮਾਨ ਕਰਕੇ ਉਹਨਾਂ ਨੂੰ ਵਿਦਿਆ ਕੀਤਾ। ਹੁਣ ਆਓ ਆਪਾਂ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਕਿ ਜੋ ਉਨੱਤੀ ਮਾਘ ਦੇ ਜੋੜ ਮੇਲੇ ਅੱਜ ਮਨਾਏ ਗਏ ਹਨ ਧੰਨ ਧੰਨ ਬਾਬਾ ਵੀਰ ਸਿੰਘ ਜੀ ਯਾਦ ਦੇ ਵਿੱਚ, ਇਹਨਾਂ ਜੋੜ ਮੇਲਿਆਂ ਦੀਆਂ ਹਾਜ਼ਰੀਆਂ ਭਰੀਆਂ। ਧੰਨ ਧੰਨ ਬਾਬਾ ਵੀਰ ਸਿੰਘ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ ਮਹਾਂ ਮਹਾਂਪੁਰਸ਼, ਸੰਤ ਬਾਬਾ ਗੁਰਪਿੰਦਰ ਸਿੰਘ ਸਤਰਾਣੀ ਸਾਹਿਬ ਵਾਲੇ, ਸੰਤ ਬਾਬਾ ਵੀਰ ਸਿੰਘ ਜੀ ਡਾਲੇ ਕੇ ਮੋੜ, ਸੰਤ ਬਾਬਾ ਗੁਰਦੇਵ ਸਿੰਘ ਜੀ ਭੈਣੀ ਮਟੂਆ ਵਾਲੇ, ਇਹਨਾਂ ਤੋਂ ਇਲਾਵਾ ਹੋਰ ਵੀ ਬੜੇ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ। ਇਲਾਕੇ ਦੀਆਂ ਸੰਗਤਾਂ ਭਰ ਸੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਦੀਵਾਨ ਸਜੇ, ਦੀਵਾਨਾਂ ਤੋਂ ਉਪਰੰਤ ਮਹੱਲੇ ਕੱਢੇ ਗਏ, ਘੋੜ ਦੌੜ ਹੋਈ, ਕਬੱਡੀ ਖੇਡੀ ਗਈ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਗੁਰੂ ਕੇ ਲੰਗਰ ਚੱਲੇ, ਜਲ ਪਾਣੀ ਸੰਗਤਾਂ ਨੇ ਛਕੇ ਤੇ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਮਹਾਂਪੁਰਖਾਂ ਦਾ ਧੰਨਵਾਦ। ਮਹਾਂਪੁਰਖ ਧੰਨ ਧੰਨ ਬਾਬਾ ਵੀਰ ਸਿੰਘ ਜੀ, ਉਹਨਾਂ ਦੇ ਜਥੇਬੰਦੀ ਦੇ ਮੌਜੂਦਾ ਮੁਖੀ ਸੰਤ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਦਲ ਪੰਥ ਸਮੇਤ ਮਹਾਂਪੁਰਖਾਂ ਨੇ ਪਰਸੋਂ ਰੋਜ਼ ਤੋਂ ਲੈ ਕਰਕੇ ਉਤਾਰਾ ਕੀਤਾ ਸੀ। ਅੱਜ ਮੇਲਾ ਸਮਾਪਤ ਹੋਇਆ ਹੈ। ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।